ਅੱਜ ਅਸੀਂ ਸ਼ਰਧਾ ਦੇ ਫੁੱਲ ਭੇਟ ਬੋਲੀਆਂ ਨਹੀਂ ਕਰਦੇ ਹਾਂ। ਤੇ ਉਹ ਵੱਡਿਆਂ ਦੇ ਤਾਂ ਭਾਈ ਦੇ ਜਾਂਦੇ ਨੇ ਵੱਡੇ ਵੱਡੇ ਅਵਾਰਡ, ਸਾਡੇ ਕੋਲ ਤਾਂ ਅਵਾਰਡ ਬੋਲੀਆਂ ਦੇ ਆ।
ਓਏ ਨੌਵੇਂ ਗੁਰਾਂ ਨੇ ਪਾਈ ਸ਼ਹੀਦੀ, ਸ਼ੀਸ਼ ਦਿੱਲੀ ਵਿੱਚ ਲਾ ਗਿਆ। ਬਾਬਾ ਨਾਨਕ ਜੀ ਜਿਹੜਾ ਬਾਣੀ ਦਾ ਖੇਲ ਬਾਣੀ ਦਾ ਖੇਲ ਰਚਾ ਗਿਆ।
ਰਚਾ ਗਿਆ।
ਓਏ ਧੰਨ ਮਰਦਾਨੇ ਦੇ ਜਿਹੜਾ ਗੁਰੂ ਦੀ ਰਬਾਬ ਵਜਾ ਗਿਆ।
ਵਜਾ ਗਿਆ।
ਓਏ ਬਾਲਮੀਕ ਲੜ ਲੱਗ ਕੇ ਗੁਰੂ ਦੇ ਪੂਰਾ ਭਗਤ ਕਹਾ ਗਿਆ।
ਕਹਾ ਗਿਆ।
ਓਏ ਰਮਦਾਸ ਭਗਤ ਨੇ ਕੀਤੀ ਤਪੱਸਿਆ, ਓਏ ਗੰਗਾ ਪਥਰੀ ਦੇ ਹੇਠ ਵਗਾ ਗਿਆ। ਮਨੀ ਸਿੰਘ ਨੇ ਦਿੱਤੀ ਕੁਰਬਾਨੀ।
ਵਾਹ ਜੀ ਵਾਹ।
ਓਏ ਬੰਦ ਬੰਦ ਕਟਵਾ ਗਿਆ। ਮਤੀ ਦਾਸ ਸਿੱਖ ਬਣ ਗਿਆ ਗੁਰੂ ਦਾ।
ਵਾਹ ਜੀ।
ਓਏ ਆਰੇ ਨਾਲ ਸ਼ੀਸ਼ ਚਿਰਾ ਗਿਆ। ਭਾਈ ਦਿਆਲੇ ਦੀ ਲਾਹੀ ਖੋਪਰੀ, ਭਾਈ ਤਾਰੂ ਦੀ ਲਾਹੀ ਖੋਪਰੀ, ਚਰਖੀ ਜਲਾਦ ਚਲਾ ਗਿਆ। ਭਾਈ ਦਿਆਲੇ ਨੂੰ ਤਲਿਆ ਕੜਾਹੇ ਚ, ਉਹ ਤਾਂ ਹਰ ਕਾ ਨਾਮ, ਹਰ ਕਾ ਨਾਮ ਜਪਾ ਗਿਆ। ਉਹ ਕਹਿੰਦਾ ਪੰਜਵੇਂ ਗੁਰੂ ਚੰਦੂ ਜ਼ਾਲਮ ਨੇ ਕੀਤਾ ਧੋਖਾ, ਬਹੁਤਾ ਜ਼ੁਲਮ ਕਮਾ ਗਿਆ। ਪੰਜਵੇਂ ਗੁਰੂਆਂ ਨੂੰ ਉਹ ਤਵੀਆਂ ਉੱਤੇ ਬਹਾ ਗਿਆ। ਜੇਠ ਮਹੀਨਾ ਸੀ, ਨਾਲੇ ਝੋਕਾ ਹੇਠ ਦੀ ਓਏ ਲਾ ਗਿਆ।
ਲਾ ਗਿਆ।
ਕੀਤੀ ਬੇਜ਼ਬਰੀ, ਓਏ ਤੱਤਾ ਰੇਤਾ ਸ਼ੀਸ਼ ਵਿੱਚ ਓਏ ਪਾ ਗਿਆ।
ਪਾ ਗਿਆ।
ਧੰਨੇ ਭਗਤ ਨਾਲ ਹੋ ਗਿਆ ਧੋਖਾ, ਬਾਹਮਣ ਪੱਥਰ ਫੜਾ ਗਿਆ।
ਫੜਾ ਗਿਆ।
ਓਏ ਭਗਤੀ ਨਾਲ ਧੰਨੇ ਨੇ ਸ਼ਕਤੀ ਵਰਤ ਕੇ ਰੋਟੀ ਡਾਂਗ ਨਾਲ, ਓਏ ਰੋਟੀ ਡਾਂਗ ਨਾਲ ਖਵਾ ਗਿਆ। ਓਏ ਜਿਹੜਾ ਉਹਦੇ ਨਾਮ ਤੇ ਵਿਕਿਆ, ਉਹ ਸਭ ਦੇ ਕਾਜ, ਸਭ ਦੇ ਕਾਜ ਰਚਾ ਗਿਆ।
ਸਵਾ ਗਿਆ।
ਓਏ ਨਰਸੀ ਭਗਤ ਦੀ ਹੁੰਡੀ ਤਾਰ ਗਿਆ।
ਵਾਹ ਜੀ ਵਾਹ।
ਓਏ ਸੰਨ ਨਾਮੇ ਦੀ ਪਾ ਗਿਆ। ਓਏ ਧੰਨ ਤੇਰੇ ਸੁਖਵਿੰਦਰਾ, ਤੂੰ ਕਵਿਤਾ ਕਿਵੇਂ ਬਣਾ ਗਿਆ। ਓਏ ਅਨਪੜ੍ਹ ਤੂੰ ਹੋਏਗਾ, ਨਾਲੇ ਘੁੰਡੀਆਂ ਕਿਵੇਂ ਫਸਾ ਗਿਆ। ਓ ਦਇਆ ਪਰਮੇਸ਼ਰ ਦੀ
ਤਾਹੀਂ ਰੌਣਕਾਂ ਲਾ ਗਿਆ ਦਇਆ ਪਰਮੇਸ਼ਰ ਦੀ। ਤਾਹੀਂ ਰੌਣਕਾਂ ਲਾ ਗਿਆ ਦਇਆ ਪਰਮੇਸ਼ਰ ਦੀ।
ਤਾਹੀਂ ਰੌਣਕਾਂ ਲਾ ਗਿਆ ਦਇਆ ਪਰਮੇਸ਼ਰ ਦੀ।
ਤਾਹੀਂ ਰੌਣਕਾਂ ਲਾ ਗਿਆ ਦਇਆ ਪਰਮੇਸ਼ਰ ਦੀ।
ਤਾਹੀਂ ਰੌਣਕਾਂ ਲਾ ਗਿਆ ਦਇਆ ਪਰਮੇਸ਼ਰ ਦੀ।
ਜੈ ਦਸ਼ਮੇਸ਼ ਦੇਸ਼ ਦੇ ਮਾਲਕ, ਦੀਨਾਂ ਕੇ ਰਖਵਾਰੇ, ਹੱਥ ਪਰ ਬਾਜ ਤਰੰਗ ਸਵਾਰੀ, ਸਿਰ ਕਲੰਗੀ ਦਸਤਾਰੇ, ਰੁੜ੍ਹਦੀ ਜਾਂਦੀ ਹਿੰਦ ਵਿਚਾਲੀ, ਲਾਲ ਵਾਰ ਤੇ ਚਾਰੇ, ਛੱਜੂ ਸਿੰਘ ਦੀ ਕਰੀਂ ਸਹਾਇਤਾ, ਹੋ ਅਰਜ਼ਾਂ ਖੜਾ ਗੁਜ਼ਾਰੇ, ਕੁਦਰਤ ਤੇਰੀ ਦੇ ਮੈਂ ਜਾਵਾਂ ਬਲਿਹਾਰੇ।
ਕੁਦਰਤ ਤੇਰੀ ਦੇ।
ਓ ਮੈਂ ਜਾਵਾਂ ਬਲਿਹਾਰੇ ਕੁਦਰਤ ਤੇਰੀ ਦੇ।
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 ਓ ਧੰਨ ਧੰਨ ਦਸਮੇਸ਼ ਪਿਤਾ ਜੀ, ਹਿੰਦ ਧਰਮ ਦੇ ਪਿਆਰੇ, ਵਿੱਚ ਪਟਨੇ ਦੇ ਜਨਮ ਧਾਰ ਕੇ ਹੋ ਕਿਤਨੇ ਪਾਪੀ ਤਾਰੇ। ਜਿਹੜਾ ਤੇਰੀ ਬਾਣੀ ਪੜ੍ਹਦਾ ਧਰਮ ਕਰਮ ਨਾ ਹਾਰੇ, ਦਾਨੀ ਦੁਨੀਆ ਤੇ ਜਿਉਂ ਅੰਬਰਾਂ ਤੇ ਤਾਰੇ, ਦਾਨੀ ਦੁਨੀਆ ਤੇ
ਤਾਰੇ, ਦਾਨੀ ਦੁਨੀਆ ਤੇ,
ਅੰਬਰਾਂ ਤੇ ਤਾਰੇ, ਦਾਨੀ ਦੁਨੀਆ ਤੇ,
ਅੰਬਰਾਂ ਤੇ ਤਾਰੇ, ਦਾਨੀ ਦੁਨੀਆ ਤੇ,
ਅੰਬਰਾਂ ਤੇ ਤਾਰੇ, ਦਾਨੀ ਦੁਨੀਆ ਤੇ,
ਅੰਬਰਾਂ ਤੇ ਤਾਰੇ, ਦਾਨੀ ਦੁਨੀਆ ਤੇ।
ਹੋ ਮੇਰੀ ਮੇਰੀ ਕਿਉਂ ਕਰਦਾ ਬੰਦਿਆ ਵਿੱਚ ਦੁਨੀਆ ਦੇ ਆ ਕੇ, ਸਿਰ ਤੇ ਤੇਰੇ ਕਾਲ ਕੂਕਦਾ, ਬਹਿ ਜਾਏਗਾ ਢੇਰੀ ਢਾਹ ਕੇ। ਪੰਜ ਗਜ ਤੈਨੂੰ ਕਫਨ ਮਿਲੂਗਾ ਬਾਣੀ ਦੀ ਹੱਥੋਂ ਹੋ ਲਿਆ ਕੇ। ਚੌਂ ਜਣਿਆਂ ਨੇ ਚੱਕ ਲਈ ਅਰਥੀ, ਮੂੰਹੋਂ ਰਾਮ ਬੁਲਾ ਕੇ, ਵਿੱਚ ਕਲਰ ਦੇ ਕਰਤਾ ਲਾਹਾ, ਕਾਨੀ ਬਦਲਵੇਂ ਲਾ ਤੇ ਗੇੜਾ ਦੇ ਕੇ ਭੰਨਤੀ ਮੱਘੀ ਪਿੰਨ ਕੁੱਤਿਆਂ ਨੂੰ ਓਏ ਪਿੰਨ ਕੁੱਤਿਆਂ ਨੂੰ ਪਾ ਤੇ ਰੋਂਦਾ ਬਾਪ ਖੜਾ, ਕਹਿੰਦਾ ਗਲ ਵਿੱਚ ਸਾਫਾ ਪਾ ਕੇ, ਰੋਂਦੀ ਮਾਂ ਖੜੀ, ਪੁੱਤ ਮੰਗਿਆ ਸੀ ਪੀਰ ਮਨਾ ਕੇ, ਰੋਂਦੀ ਭੈਣ ਖੜੀ, ਕੌਣ ਦੇਊਗਾ ਦਲਾਸੇ ਆ ਕੇ, ਰੋਂਦੇ ਵੀਰ ਖੜੇ ਫੁੱਲ ਟੁੱਟ ਗਿਆ ਸਿਖਰ ਤੋਂ ਜਾ ਕੇ, ਰੋਂਦੀ ਨਾਰ ਖੜੀ, ਕਹਿੰਦੀ ਤੁਰ ਗਿਆ ਦਗਾ ਓਏ ਤੁਰ ਗਿਆ ਦਗਾ ਕਮਾ ਕੇ, ਓਏ ਆਊ ਪਰੋਲਾ ਲੈ ਜੂ ਹੂੰਝ ਕੇ, ਤੇਰੀ ਸੁਆਹ ਉਡਾ ਕੇ, ਉਹ ਖੂਹ ਦੇ ਚੱਕ ਵਾਂਗੂ ਤੈਂ ਮੁੜਨਾ ਨਹੀਂ ਜਾ ਕੇ, ਉਹ ਖੂਹ ਦੇ ਚੱਕ ਵਾਂਗੂ
ਪਾ ਕੇ। ਲਿਆ ਕੇ। ਦਗਾ ਕਮਾ ਕੇ। ਤੈਂ ਮੁੜਨਾ ਨਹੀਂ ਜਾ ਕੇ, ਖੂਹ ਦੇ ਚੱਕ ਵਾਂਗੂ
ਤੈਂ ਮੁੜਨਾ ਨਹੀਂ ਜਾ ਕੇ,
ਖੂਹ ਦੇ ਚੱਕ ਵਾਂਗੂ, ਓ ਤੈਂ ਮੁੜਨਾ ਨਹੀਂ ਜਾ ਕੇ, ਖੂਹ ਦੇ ਚੱਕ ਵਾਂਗੂ,
ਤੈਂ ਮੁੜਨਾ ਨਹੀਂ ਜਾ ਕੇ, ਖੂਹ ਦੇ ਚੱਕ ਵਾਂਗੂ,
ਤੈਂ ਮੁੜਨਾ ਨਹੀਂ ਜਾ ਕੇ,
ਖੂਹ ਦੇ ਚੱਕ ਵਾਂਗੂ,
ਤੈਂ ਮੁੜਨਾ ਨਹੀਂ ਜਾ ਕੇ, ਖੂਹ ਦੇ ਚੱਕ ਵਾਂਗੂ,
ਤੈਂ ਮੁੜਨਾ ਨਹੀਂ ਜਾ ਕੇ, ਖੂਹ ਦੇ ਚੱਕ ਵਾਂਗੂ।
ਉਹ ਤੈਂ ਮੁੜਨਾ ਨਹੀਂ ਜਾ ਕੇ ਬਾਬਾ ਸਾਰੇ ਖੜੇ ਨਿਰਾਸੇ, ਬੋਲੀਆਂ ਨਾਲ ਕਰਾ ਗਿਆ ਗੱਲਾਂ ਦੁਨੀਆ ਦੇ ਹਰ, ਉਹ ਦੁਨੀਆ ਦੇ ਹਰ ਪਾਸੇ। ਉਹ ਦੇਵ ਸਿੰਘਾ ਤੁਰ ਸਭ ਨੇ ਜਾਣਾ ਪਾਣੀ ਜਿਵੇਂ, ਉਹ ਪਾਣੀ ਜਿਵੇਂ ਪਤਾਸੇ, ਬਾਬਾ ਹੋਣ ਤੇਰੇ ਵਿੱਚ ਸੁਰਗਾਂ ਦੇ ਵਾਸੇ, ਬਾਬਾ ਹੋਣ ਤੇਰੇ
ਵਿੱਚ ਸੁਰਗਾਂ ਦੇ ਵਾਸੇ, ਬਾਬਾ ਹੋਣ ਤੇਰੇ
ਵਿੱਚ ਸੁਰਗਾਂ ਦੇ ਵਾਸੇ, ਬਾਬਾ ਹੋਣ ਤੇਰੇ,
ਉਹ ਵਿੱਚ ਸੁਰਗਾਂ ਦੇ ਵਾਸੇ, ਬਾਬਾ ਹੋਣ ਤੇਰੇ,
ਵਿੱਚ ਸੁਰਗਾਂ ਦੇ ਵਾਸੇ, ਬਾਬਾ ਹੋਣ ਤੇਰੇ,
ਉਹ ਵਿੱਚ ਸੁਰਗਾਂ ਦੇ ਵਾਸੇ, ਬਾਬਾ ਹੋਣ ਤੇਰੇ,
ਸੁਰਗਾਂ ਦੇ ਵਾਸੇ, ਬਾਬਾ ਹੋਣ ਤੇਰੇ।
ਆਓ ਗੁਰਮੁਖੋ, ਸਾਡੇ ਵੱਡੇ ਵੀਰ ਭਾਈ ਤਾਰਾ ਸਿੰਘ ਜੀ, ਨਿਹੰਗ ਸਿੰਘ ਜੀ, ਉਹਨਾਂ ਨੂੰ ਮੈਂ ਬੇਨਤੀ ਕਰਾਂ ਇੱਥੇ ਆਉਣ ਵਿਚਾਲਲੇ ਮਾਈਕ ਤੇ। ਭਾਈ ਤਾਰਾ ਸਿੰਘ ਜੀ, ਨਿਹੰਗ ਸਿੰਘ ਜੀ ਸਭ ਤੋਂ ਵੱਡੀ ਉਮਰ ਦੇ, ਬੜੇ ਪੁਰਾਣੇ ਹੋ ਗਏ। ਤੇ ਦੂਜਾ ਮੰਗੂ ਸਿੰਘ ਖੇੜੀਏ ਰਹਿੰਦੇ ਨੇ, ਆਪਣੀ ਇੱਕ ਇੱਕ ਦੋ ਦੋ ਬੋਲੀਆਂ ਜਿਹੜੀਆਂ ਪਾਉਣੀਆਂ ਨੇ, ਫਿਰ ਹੋਰ ਬੰਦੇ ਬਦਲਵੇਂ ਸਾਰੇ ਪਾ ਦੇਣ। ਹੈਲੋ।
ਹੋ ਜਪ ਲੈ ਨਾਮ ਗੁਰੂ ਦਾ ਬੰਦਿਆ, ਤੈਨੂੰ ਪਾਰ ਲੰਘਾਵੇ, ਲੱਖ 84 ਭੋਗੇ ਜੂਨਾਂ ਮਾਨਸ ਦੇ ਨਾ ਛਾਵੇ, 9 ਮਹੀਨੇ ਰਿਹਾ ਪੇਟ ਵਿੱਚ ਰੋਜ਼ ਗੁਰੂ ਨੂੰ ਧਿਆਵੇ, ਹੱਥ ਬੰਨ੍ਹ ਕੇ ਕਰੇ ਬੇਨਤੀ ਜੇ ਤੂੰ ਜਹਾਨ ਦਿਖਾਵੇਂ, ਮਹਾਰਾਜ ਦੀ ਹੋ ਗਈ ਕਿਰਪਾ ਜਨਮ ਮੋਲਕ ਪਾਵੇਂ।
ਧਿਆਵੇ।
ਭੇਜਿਆ ਸਤਿਗੁਰ ਨੇ ਨਾਮ ਜਪਣ ਨੂੰ,
ਆਵੇਂ ਭੇਜਿਆ ਸਤਿਗੁਰ ਨੇ
ਨਾਮ ਜਪਣ ਨੂੰ ਆਵੇਂ ਭੇਜਿਆ ਸਤਿਗੁਰ ਨੇ।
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 ਧੰਨ ਧੰਨ ਦਸਮੇਸ਼ ਪਿਤਾ ਜੀ ਦੀਨਾਂ ਦਾ ਰਖਵਾਲਾ, ਵਿੱਚ ਪਟਣੇ ਦੇ ਖੇਡ ਖੇਡ ਕੇ ਖੇਡਿਆ ਖੇਡ ਕਮਾਲਾ। ਆਨੰਦਪੁਰੀ ਦੇ ਹੋ ਕੇ ਵਾਸੀ, ਸਾਜਿਆ ਪੰਥ ਨਿਰਾਲਾ, ਗਿੱਦੜੋਂ ਸ਼ੇਰ ਬਣਾ ਤੇ ਦਾਤਾ, ਹੋ ਪਿਆ ਕੇ ਅੰਮ੍ਰਿਤ ਪਿਆਲਾ। ਭੰਨੇ ਦੰਦ ਔਰੰਗਜ਼ੇਬ ਦੇ ਜ਼ੁਲਮ ਕਮਾਮਣ ਵਾਲਾ, ਪਾਲ ਸਿੰਘ ਨੂੰ ਦੇਗ ਥਾਪਨਾ, ਖੋਲ ਅਕਲ ਦਾ ਤਾਲਾ। ਨਾਮ ਤੁਮਾਰੇ ਦੀ
ਰੋਜ਼ ਫੇਰਦਾ ਮਾਲਾ, ਨਾਮ ਤੁਮਾਰੇ ਦੀ।
ਰੋਜ਼ ਫੇਰਦੇ ਮਾਲਾ, ਨਾਮ ਤੁਮਾਰੇ ਦੀ।
ਰੋਜ਼ ਫੇਰਦਾ ਮਾਲਾ, ਨਾਮ ਤੁਮਾਰੇ ਦੀ।
ਰੋਜ਼ ਫੇਰਦੇ ਮਾਲਾ, ਨਾਮ ਤੁਮਾਰੇ ਦੀ।
ਰੋਜ਼ ਫੇਰਦਾ ਮਾਲਾ, ਨਾਮ ਤੁਮਾਰੇ ਦੀ।
ਓਏ ਹੱਡ ਚੰਮ ਦੀ ਦੇਹੀ ਤੇਰੀ ਬੰਦਿਆ ਰੱਬ ਨੇ ਲਹੂ ਦੇ ਨਾਲ ਰਮਾਈ। ਓ ਤੂੰ ਤਾਂ ਸਮਝਦਾ ਮੁਫਤ ਚ ਮਿਲ ਗਈ, ਫਿਰਦਾ ਚਾਈ ਚਾਈ। ਚੜ੍ਹ ਗਿਆ ਬੋਲਟ ਤੇ ਫਿਰ ਲਾ ਕੇ ਅਧੀਆ ਭਾਈ, ਵਿੱਚ ਨਸ਼ੇ ਦੇ ਹੋ ਗਿਆ ਟੱਲੀ। ਬਈ ਗੱਡੀ ਬਹੁਤ ਭਜਾਈ, ਐਕਸੀਡੈਂਟ ਕਰਾਤਾ ਬੋਲਟ, ਉਹ ਨਾਲੇ ਲੱਤ ਤੜਵਾਈ। ਮਲੇਰਕੋਟਲੇ ਕਰਤਾ ਦਾਖਲ, ਜਿੱਥੇ ਡਾਕਟਰ ਬੈਠੇ ਖਾਸ ਨੇ ਭਾਈ। ਪਤਾ ਲੈਣ ਨੂੰ ਵਗ ਗਿਆ ਭਗਤੂ, ਉਹ ਨਾਲੇ ਚੇਲੇ ਭਾਈ। ਪੂਰੇ 5 ਲੱਖ ਦੀ ਨਕਲੀ ਲੱਤ ਲਵਾਈ, ਪੂਰੇ 5 ਲੱਖ ਦੀ।
ਓ ਨਕਲੀ ਲੱਤ ਲਵਾਈ ਪੂਰੇ 5 ਲੱਖ ਦੀ।
ਉਹ ਨਕਲੀ ਲੱਤ ਲਵਾਈ ਪੂਰੇ 5 ਲੱਖ ਦੀ।
ਓ ਨਕਲੀ ਲੱਤ ਲਵਾਈ ਪੂਰੇ 5 ਲੱਖ ਦੀ।
ਨਕਲੀ ਲੱਤ ਲਵਾਈ ਪੂਰੇ 5 ਲੱਖ ਦੀ।
ਓ ਨਕਲੀ ਲੱਤ ਲਵਾਈ ਪੂਰੇ 5 ਲੱਖ ਦੀ।
ਓਏ ਨਾਮ ਜਪਣ ਨੂੰ ਆਇਆ ਬੰਦਿਆ, ਕਰਮ ਕਮਾਉਣਾ ਕਿਹੜੇ। ਓਏ ਨਾਮਦਾਨ ਇਸ਼ਨਾਨ ਨਹੀਂ ਕੀਤਾ, ਲੀੜੇ ਕਪਟਾ ਲੀੜੇ ਕਪਟ ਲਵੇੜੇ, ਡਾਂਗਾਂ ਪਕੜ ਗਰੀਬ ਡਰਾਉਣਾ।
ਵੇੜੇ। ਬੱਲੇ।
ਓਏ ਕਾਹਨੂੰ ਬੈਰ ਸਹੇੜੇ, ਸੁਖਵਿੰਦਰਾ ਤੂੰ ਰਾਮ ਸਿਮਰ ਲਾ ਬਹਿ ਸੰਤਾਂ ਦੇ ਓਏ ਡੇਰੇ, ਜਪਦਾ ਗੁਰਬਾਣੀ।
ਡੇਰੇ। ਓ ਜਮ ਨੀ ਆਉਣਗੇ ਨੇੜੇ ਓ ਜਮ ਨੀ ਆਉਣਗੇ ਨੇੜੇ, ਜਪ ਲੈ ਗੁਰਬਾਣੀ।
ਗੁਰਬਾਣੀ। ਜਮ ਨੀ ਆਉਣਗੇ ਨੇੜੇ, ਜਪ ਲੈ ਗੁਰਬਾਣੀ।
ਓ ਜਮ ਨੀ ਆਉਣਗੇ ਨੇੜੇ, ਜਪ ਲੈ ਗੁਰਬਾਣੀ।
ਜਮ ਨੀ ਆਉਣਗੇ ਨੇੜੇ, ਜਪ ਲੈ ਗੁਰਬਾਣੀ।
ਓ ਜਮ ਨੀ ਆਉਣਗੇ ਨੇੜੇ, ਜਪ ਲੈ ਗੁਰਬਾਣੀ।
ਜਮ ਨੀ ਆਉਣਗੇ ਨੇੜੇ, ਜਪ ਲੈ ਗੁਰਬਾਣੀ।
ਉਹ ਨਾਮ ਜਪਣ ਨੂੰ ਤੋਰਿਆ ਬੰਦਾ, ਇੱਕ ਪਲ ਕੱਤਿਆ ਦੇਣ ਭੰਡਾਰੀ ਆਇਆ। ਗੂੜ੍ਹੇ ਲਾਲਚ ਲੱਗ ਗਿਆ ਪਾਪੀ, ਵੇਖ ਜਗਤ ਦੀ ਉਹ ਵੇਖ ਜਗਤ ਦੀ ਮਾਇਆ, ਭੁੱਲ ਗਿਆ ਵਿੱਚ ਕੁਟੰਬ ਦੇ ਪੈ ਕੇ ਬਿਰਥਾ ਜਨਮ ਗਮਾਇਆ।
ਮਾਇਆ।
ਚੰਦ ਸੂਰਜ ਚੜ੍ਹ ਦੋਹਾਂ ਨੇ ਬਈ ਧੰਧੂਕਾਰ ਹਟਾਇਆ।
ਤੰਦੂ
ਖਾਜ ਖਿਜ਼ਰ ਨੇ ਕੱਢ ਪਤਾਲੋਂ ਠੰਡਾ ਝੋਲ ਪਿਲਾਇਆ। ਸੱਤੀ ਪਦਾਰਥ ਦੇ ਤੇ ਖਾਣ ਨੂੰ।
ਵਾਹ ਜੀ ਵਾਹ।
ਉਹ 16 ਸ਼ਿੰਗਾਰ ਸਜਾਇਆ। ਐਨੀ ਪਾਲਣਾ ਹੋਵੇ ਬੰਦੇ ਦੀ ਕਿ ਜੱਗ ਤੇ ਭਿਸ਼ਤਾ ਉਹ ਇੱਕ ਜੱਗ ਤੇ ਬਹਿਸ਼ਤ ਬਣਾਇਆ, ਭਗਤ ਫੜ ਲਿਆ ਫੇਰ ਮੌਤ ਨੇ, ਚੱਲੀ ਕੋਈ ਨਾ, ਉਹ ਚੱਲੀ ਕੋਈ ਨਾ ਬਾਇਆ, ਓਏ ਹਰ ਕੇ ਨਾਮ ਬਿਨਾ।
ਬਿਰਥਾ ਜਨਮ ਗਮਾਇਆ ਹਰ ਦੇ ਨਾਮ ਬਿਨਾ।
ਉਹ ਬਿਰਥਾ ਜਨਮ ਗਮਾਇਆ ਹਰ ਦੇ ਨਾਮ ਬਿਨਾ।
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 ਤਕੜੀ ਲੈ ਕੇ ਤੋਲਿਆ ਸੌਦਾ, ਤੋਲਿਆ ਤੇਰਾ ਤੇਰਾ, ਤੋੜਿਆ ਮਾਣ ਬਲੀ ਦਾ ਜਾ ਕੇ। ਕਹਿੰਦੇ ਨਹੀਂ ਕੀਤੀਆਂ ਡੇਰਾਂ, ਜਾ ਕੇ ਦੇਖਿਆ ਸੱਜਣ ਕੋਲੇ ਤੇ ਸੀ ਕੁਰੀਆਂ ਦੀਆਂ ਢੇਰਾਂ। ਸੁਣ ਉਪਦੇਸ਼ ਪੈ ਗਿਆ ਚਰਨੀਂ ਤੇ ਛੱਡੀਆਂ ਉਸਨੇ ਲੇਰਾਂ, ਗਨਕਾ ਵਰਗੀ ਪਾਪਣ ਤਾਰੀ। ਹੋ ਕਰ ਗਿਆ ਰਾਮ ਬਸੇਰਾ, ਦੁਨੀਆ ਤਰਸ ਰਹੀ। ਆ ਜਾ ਨਾਨਕਾ ਕੇਰਾਂ, ਦੁਨੀਆ ਤਰਸ ਰਹੀ।
ਓਏ ਆ ਜਾ ਨਾਨਕਾ ਕੇਰਾਂ, ਦੁਨੀਆ ਤਰਸ ਰਹੀ।
ਆ ਜਾ ਨਾਨਕਾ ਕੇਰਾਂ, ਦੁਨੀਆ ਤਰਸ ਰਹੀ।
ਓਏ ਆ ਜਾ ਨਾਨਕਾ ਕੇਰਾਂ, ਦੁਨੀਆ ਤਰਸ ਰਹੀ।
ਆ ਜਾ ਨਾਨਕਾ ਕੇਰਾਂ, ਦੁਨੀਆ ਤਰਸ ਰਹੀ। ਹਮ ਮੋੜ ਤੇ ਜਾਣ ਦੇ।